ਹਾਂਜੀ, ਅੱਜ ਫੇਰ ਨਵੇਂ ਬਲੌਗ ਨਾਲ ਹਾਜ਼ਰ ਹੋਏ ਆ ਤੇ ਅੱਜ ਆਪਾਂ ਬਣਾਉਣੇ ਆ ਮਟਰ ਪਨੀਰ। ਤੇ ਆਹ ਆਪਾਂ ਪਾ ਲਿਆ ਦੇਸੀ ਘਿਓ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਨਾਲ ਗਰਮ ਹੋਣ ਦੇਵਾਂਗੇ। ਚੰਗੀ ਤਰ੍ਹਾਂ ਨਾਲ ਹੋ ਗਿਆ ਗਰਮ। ਹਾਂਜੀ, ਹੋ ਗਿਆ ਵਧੀਆ ਗਰਮ। ਚਾਰ ਲੌਂਗ ਐਡ ਕਰਤੇ ਆਪਾਂ, ਇੱਕ ਇਲਾਇਚੀ ਛੋਟੀ, ਤੇਜ ਪੱਤਾ, ਤੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਫਰਾਈ ਕਰ ਲੈਣਾ। ਆ ਸੁੱਕੇ ਮਸਾਲੇ ਜਿਹੜੇ ਆਪਾਂ ਧਨੀਆ ਤੇ ਜੀਰਾ ਰੱਖਿਆ ਹੋਇਆ ਸੀ, ਉਹ ਵੀ ਐਡ ਕਰਤਾ। ਥੋੜਾ ਜਿਹਾ ਇਹਨੂੰ ਪੱਕ ਜਾਣ ਦਿੰਨੇ ਆਪਾਂ ਤੇ ਤਿੰਨ ਹਰੀਆਂ ਮਿਰਚਾਂ ਕੱਟੀਆਂ ਸੀ, ਉਹ ਪਾ ਦਿੰਨੇ ਆਪਾਂ ਵਿੱਚ। ਟਮਾਟਰ ਤੇ ਪਿਆਜ਼, ਇਹ ਮਸਾਲਾ ਆਪਾਂ ਤਿਆਰ ਕਰਕੇ ਰੱਖਿਆ ਸੀ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਨਾਲ, ਤੇ ਇਹ ਵੀ ਆਪਾਂ ਵਿੱਚ ਐਡ ਕਰਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਬਣਾ ਲੈਣਾ ਮਸਾਲੇ ਨੂੰ। ਆ ਦੇਖੋ, ਬਹੁਤ ਹੀ ਸੋਹਣਾ ਬਣ ਰਿਹਾ। ਕੱਚਾ ਨਾ ਰਹੇ ਜੀ, ਇਹਨੂੰ ਚੰਗੀ ਤਰ੍ਹਾਂ ਨਾਲ ਪਕਾਉਣਾ ਪੰਜ ਸੱਤ ਮਿੰਟ। ਲਗਭਗ ਬਣ ਕੇ ਤਿਆਰ ਹੋ ਗਿਆ, ਸੰਘਣੀ ਤਰੀ ਬਣ ਗਈ ਆ। ਆ ਦੇਖੋ, ਪਾਣੀ ਜਾਣੀ ਵਿੱਚ ਰਿਹਾ। ਚੰਗੀ ਤਰ੍ਹਾਂ ਨਾਲ ਕੜਛੀ ਮਾਰ ਲੈਣੀ ਹੈ, ਜੋ ਕਿ ਥੱਲੇ ਨਾ ਲੱਗ ਜੇ। ਫਿਰ ਨਾ ਉਹ ਮੱਚੀ ਦੀ ਸਮੈਲ ਜੀ ਆਉਣ ਲੱਗ ਜਾਂਦੀ ਹੈ ਨਾ, ਫਿਰ ਉਹ ਚੰਗਾ ਨਹੀਂ ਲੱਗਦਾ।
ਇੱਧਰ ਆਪਾਂ ਬਣਾਈ ਸੀ ਦਹੀਂ, ਤਾਂ ਹੁਣ ਆਪਾਂ ਦਹੀਂ ਐਡ ਕਰਦੇ ਹਾਂ ਇਹਦੇ 'ਚ ਤਿੰਨ ਚਮਚ, ਦੋ, ਇੱਕ ਹੋਰ ਪਾਵਾਂਗੇ, ਤਿੰਨ ਚਮਚ ਹੋ ਗਏ। ਇੱਕ ਚਮਚ ਹਰਾ ਧਨੀਆ, ਇੱਕ ਚਮਚ ਹਲਦੀ, ਇੱਕ ਚਮਚ ਨਮਕ, ਇੱਕ ਚਮਚ ਲਾਲ ਮਿਰਚ। ਤਾਂ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ। ਦਹੀਂ ਪਾਈ ਹੈ ਨਾ ਜਿਹੜੀ, ਉਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਵਿੱਚ, ਜੋ ਕਿ ਰਚ ਜੇ ਪੂਰੀ, ਆਏਂ ਨਾ ਲੱਗੇ ਪਤਾ ਵੀ ਵਿੱਚ ਦਹੀਂ ਪਾਈ ਆਪਾਂ, ਮਸਾਲੇ ਦੇ ਵਿੱਚ ਹੀ ਰਚ ਜੇ। ਦੁਬਾਰਾ ਫੇਰ ਆਪਾਂ ਇਹਨੂੰ ਪਕਾਉਣਾ ਗਾ ਮਸਾਲੇ ਨੂੰ। ਬਣ ਗਿਆ ਵਧੀਆ। ਅਤੇ ਇੱਕ ਕਟੋਰੀ ਆਪਾਂ ਲਈ ਆ ਮਟਰਾਂ ਦੀ, ਹਰੇ ਮਟਰਾਂ ਦੀ, ਤਾਂ ਇਹ ਆਪਾਂ ਐਡ ਕਰਦੇ ਹਾਂ ਵਿੱਚ। ਮਟਰ ਨਾ ਪਹਿਲਾਂ ਉਬਾਲ ਕੇ ਰੱਖੇ ਆ ਵੀ ਜ਼ਿਆਦਾ ਟਾਈਮ ਨਾ ਲੱਗੇ ਅਤੇ ਜ਼ਿਆਦਾ ਲੰਬੀ ਵੀਡੀਓ ਨਾ ਹੋਵੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਹੁਣ ਨਾ ਇਹਨੂੰ ਦੋ ਤਿੰਨ ਮਿੰਟ ਆਪਾਂ ਉੱਪਰੋਂ ਢੱਕ ਦੇਣਾ, ਭਾਫ ਲਵਾਉਣੀ ਆ ਆਪਾਂ ਵੀ ਜੋ ਕਿ ਸਿਮ 'ਤੇ ਕਰਕੇ। ਅੱਧਾ ਗਲਾਸ ਆਪਾਂ ਪਾਣੀ ਦਾ ਐਡ ਕਰਨਾ ਇਹਦੇ 'ਚ। ਫਿਰ ਢੱਕ ਦਿੰਨੇ ਆਪਾਂ ਚੰਗੀ ਤਰ੍ਹਾਂ ਨਾਲ ਨਾ ਉਬਾਲਾ ਆ ਜੇ। ਆਹ ਦੇਖੋ ਉਬਾਲਾ ਆ ਗਿਆ, ਤਾਂ ਵਧੀਆ ਬਣ ਗਈ। ਇੱਧਰ ਆਪਾਂ ਪਨੀਰ ਕੱਟ ਲੈਂਦੇ ਹਾਂ।
ਇਹਦੇ ਛੋਟੇ ਛੋਟੇ ਪੀਸ ਕਰ ਲੈਂਦੇ ਹਾਂ ਆਪਾਂ। ਪਹਿਲਾਂ ਲੰਬੀਆਂ ਫਾੜੀਆਂ ਕਰੀਆਂ ਸੀ, ਹੁਣ ਆਪਾਂ ਵਿਚਾਲੇ ਕੱਟ ਪਾ ਲਾਂਗੇ ਇਹਨਾਂ ਦੇ। ਇੱਕ ਪਾਸੇ ਕਰ ਦਿੰਨੇ ਇਹਨਾਂ ਨੂੰ। ਇਹ ਮੈਂ ਤਾਂ ਲਿਆ, ਇਹਦੇ ਤੇ ਨਾ ਕੱਟਣਾ ਸੌਖਾ ਗਾ। ਆਹ ਦੇਖੋ, ਵਧੀਆ ਕੱਟਿਆ ਜਾਂਦਾ ਨਾ। ਹਾਂ, ਇਹਨਾਂ ਨੂੰ ਇੱਕ ਸਾਈਡ ਤੇ ਕਰ ਦਿੰਨੇ ਆ। ਬਾਹਲੇ ਛੋਟੇ ਵੀ ਨਹੀਂ ਕਰਨੇ ਆ, ਦੇਖੋ ਆਪਾਂ ਠੀਕ ਠੀਕ ਜੇ ਪੀਸ ਕੱਟ ਲੈਣੇ ਆ ਆਪਾਂ। ਕੱਟ ਕੇ ਸਮਾਰ ਕੇ ਵਧੀਆ ਤਿਆਰ ਕਰਕੇ ਫਿਰ ਆਪਾਂ ਉਧਰ ਮਸਾਲਾ ਦੇਖਾਂਗੇ ਕਿੰਨਾ ਕੁ ਉਹਨੂੰ ਉਬਾਲਾ ਆਇਆ। ਚਲੋ, ਆਪਣਾ ਪਨੀਰ ਵੀ ਇੱਧਰ ਤਿਆਰ ਹੋ ਗਿਆ ਕੱਟ ਸਮਾਰ ਕੇ। ਤੇ ਹੁਣ ਆਪਾਂ ਐਡ ਕਰ ਦਿੰਨੇ ਆ ਇਹਨੂੰ ਮਸਾਲੇ 'ਚ ਕਰਦ ਦੀ ਸਹਾਇਤਾ ਨਾਲ ਨਾ। ਆਹ ਦੇਖੋ, ਹੌਲੀ ਹੌਲੀ ਕਰਕੇ। ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਇਹਨੂੰ ਮਸਾਲੇ 'ਚ। ਚੰਗੀ ਤਰ੍ਹਾਂ ਨਾਲ ਉਬਾਲਾ ਆਉਣ ਦਿੰਨੇ ਆਪਾਂ ਇਹਨੂੰ ਤੇ ਇੱਕ ਵਾਰੀ ਫੇਰ ਢੱਕ ਦਿੰਨੇ ਆ, ਜੋ ਕਿ ਚੰਗੀ ਤਰ੍ਹਾਂ ਨਾਲ ਮਿਕਸ ਹੋ ਜੇ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਆ ਦੇਖੋ ਕਿੰਨੀ ਸੋਹਣੀ ਬਣ ਗਈ। ਤੇ ਆਪਾਂ ਕਰਦੇ ਹਾਂ ਮੇਥੀ ਐਡ ਇਹਦੇ 'ਚ। ਜਿਹਨੂੰ ਜਿਹਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਨਾ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਵੀ ਸਬਜ਼ੀ ਕਿਵੇਂ ਦੀ ਲੱਗੀ ਤੁਹਾਨੂੰ ਮਟਰ ਪਨੀਰ। ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਲਾਈਕ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਹੁਣ ਆਪਾਂ ਇਹਦੇ 'ਚ ਨਾ ਗਰਮ ਮਸਾਲਾ ਥੋੜ੍ਹਾ ਜਿਹਾ ਐਡ ਕਰ ਦਿੰਨੇ ਆ।
ਇਹਦੇ ਨਾਲ ਥੋੜ੍ਹਾ ਜਿਹਾ ਨਾ ਵਧੀਆ ਖੁਸ਼ਬੂ ਆਉਂਦੀ ਹੈ ਫਿਰ। ਜਿਹਨੇ ਜਿਹਨੇ ਖਾਣੀ ਆ ਭਾਈ, ਉਹ ਵੀ ਆ ਜਾਓ। ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀਆਂ ਮੇਰੀਆਂ ਵੀਡੀਓ। ਤਾਂ ਆਪਾਂ ਇਹਦੇ ਨਾਲ ਹੀ ਹੁਣ ਬਲੌਗ ਨੂੰ ਕਰਦੇ ਹਾਂ ਖਤਮ। ਫੇਰ ਮਿਲਦੇ ਹਾਂ। ਮਾਲਕ ਤੰਦਰੁਸਤੀ ਬਣਾਈ ਰੱਖੇ ਸਾਰਿਆਂ ਤੇ।